ਸੰਘੇ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜੇ ਕੋਈ ਵੀ ਜ਼ੋਰਦਾ ਤਾਂ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣਾ ਵਿਚਾਰ ਵੀ ਜ਼ਰੂਰ ਦਿਓ ਕਿਉਂਕਿ ਜਿਹੜਾ ਮਸਲਾ ਹੈ ਨਾ ਅੱਜ ਆਪਾਂ ਜਿਹੜੀ ਗੱਲਬਾਤ ਕਰ ਰਹੇ ਆ ਇਹ ਮਸਲਾ ਹੈਗਾ ਤੀਆਂ ਦੇ ਤਿਹਾੜ ਦਾ ਤੇ ਮੈਂ ਇਹ ਗੱਲ ਦੱਸ ਦੇਣੀ ਚਾਹਨਾ ਆਪਣੇ ਆਪਣੀਆਂ ਭੈਣਾਂ ਨੂੰ ਬੀਬੀਆਂ ਮਾਤਾਵਾਂ ਨੂੰ ਸਭ ਨੂੰ ਕਿ ਭਾਈ ਇਹ ਤੀਆਂ ਦਾ ਤਿਹਾਰਨਾ ਦੇਖੋ ਅਸੀਂ ਹਰ ਸਾਲ ਹਰ ਸਾਲ ਇਹਦੇ ਤੀਆਂ ਦੇ ਤਿਹਾਰਾ ਬਾਰੇ ਗੱਲ ਕਰਦੇ ਆ ਪਰ ਚਲੋ ਕਹਿੰਦੇ ਉਹਦੇ ਵੀ ਗੁਰੂ ਸਾਹਿਬ ਨੇ ਡਿਊਟੀ ਲਾਈ ਆ ਤੇ ਅਸੀਂ ਉਹਦੇ ਚੌਂਕੀਦਾਰ ਆ ਕਲਗੀਆਂ ਵਾਲੇ ਪਾਤਸ਼ਾਹ ਨੇ ਚੌਂਕੀਦਾਰ ਦਿੱਤਾ ਸਾਨੂੰ ਕੌਮ ਦੇ ਲਈ ਜਗਾਉਂਦਾ ਤੇ ਅਸੀਂ ਉਹ ਕੰਮ ਕਰਦੇ ਰਹਿਣਾ ਹੈ ਮੰਨਾ ਬੇਨਤੀ ਕਰਨੀ ਚਾਹੁੰਦਾ ਕਿ ਸਾਡੀ ਸਿੱਖ ਬੀਬੀਆਂ ਪੜਨਾਂ ਨੂੰ ਤੀਆਂ ਦੇ ਤਿਹਾੜੀ ਬਾਰੇ ਕਿ ਤੀਆਂ ਦਾ ਕੋੜਾ ਤਿਹਾੜਾ ਇਹਦਾ ਸਾਡਾ ਸਾਡੀ ਸਿੱਖ ਕਮਿਊਨਿਟੀ ਨਾਲ ਸਿੱਖ ਧਰਮ ਨਾਲ ਕੁਝ ਵੀ ਲੈਣਾ ਦੇਣਾ ਨਹੀਂ ਇਹ ਇੱਕ ਜਲਾਦਤ ਭਰਿਆ ਜਲਾਦਤ ਭਰਿਆ ਇੱਕ ਸਾਡਾ ਔਖਾ ਟਾਈਮ ਸੀ ਤੇ ਸਾਡੇ ਅੱਜ ਕੁਛ ਮੈਂ ਬੇਵਕੂਫ ਲੋਕਾਂ ਨੂੰ ਕਹਿ ਸਕਦਾ ਜਿਨ੍ਹਾਂ ਨੇ ਇਹਨੂੰ ਤਿਹਾਰ ਬਣਾ ਲਿਆ ਤੇ ਬੜੇ ਉੱਚੇ ਲੈਵਲ ਤੇ ਮਨਾਉਂਦੇ ਆ ਤੇ ਜਿਹੜੇ ਕੰਮ ਅਸੀਂ ਵੱਡੇ ਲੈਵਲ ਤੇ ਕਰਨੇ ਆ ਉਹਨਾਂ ਕੰਮਾਂ ਨੂੰ ਅਸੀਂ ਭੁੱਲ ਗਏ ਆ ਸਾਨੂੰ ਆਉਦੇ ਯੋਧਿਆਂ ਦੇ ਸ਼ਹੀਦੀ ਦਿਨ ਸਾਨੂੰ ਆਉਦੇ ਯੋਧਿਆਂ ਦੇ ਜਨਮ ਦਿਹਾੜੇ ਸਾਨੂੰ ਆਉਦੇ ਗੁਰੂਆਂ ਦੇ ਸ਼ਹੀਦੀ ਦਿਨ ਉਹ ਸਾਨੂੰ ਭੁੱਲੇ ਲਿਆ ਭਾਈ ਤੇ ਅਸੀਂ ਮਨਾਉਣੇ ਕੀ ਆ ਇਹੋ ਜਿਹੇ ਲਚਰਤਾ ਭਰੇ ਤੇ ਬਦਨਾਮੀ ਨਾਲ ਭਰੇ ਹੋਏ ਜਿਹੜੇ ਕਾਗਜ਼ ਸੀ ਨਾ ਜਿਨ੍ਹਾਂ ਦੇ ਕਰਕੇ ਸਾਡੇ ਮਤਲਬ ਇਤਿਹਾਸ ਤੇ ਇੱਕ ਦਾਗ ਲੱਗਾ ਸੀਗਾ ਜਿਹੜਾ ਮਤਲਬ ਇਤਿਹਾਸ ਤੇ ਦਾਗ ਲੱਗਾ ਸੀ ਉਹ ਲੋਕ ਇਹ ਇਹਨੂੰ ਤਿਹਾੜ ਕਰਕੇ ਬਣਾ ਰਹੇ ਆ ਉਹ ਕਿਹੜਾ ਤਿਹਾੜ ਆ ਭਾਈ ਤੀਆਂ ਦਾ ਤਿਹਾੜ ਮੈਂ ਵੀਡੀਓ ਨੂੰ ਜਿਆਦਾ ਲੰਬੀ ਨਹੀਂ ਕਰਦਾ ਮੈਂ ਦੱਸ ਦੇਣਾ ਸੰਗਤ ਨੂੰ ਕਿ ਭਾਈ ਅੱਜ ਸਤਿ ਸ੍ਰੀ ਅਕਾਲ ਵੀਰ ਸਤਿ ਸ੍ਰੀ ਅਕਾਲ ਭੱਟੀ ਸਾਹਿਬ ਅਰਿੰਦਰ ਕੀ ਹਾਲ ਹੈ ਚੱਲਦੀ ਕਿਲਾ ਤਿਆ ਸਰ ਆਪਣੀ ਵੀਡੀਓ ਨਾਲ ਮਤਲਬ ਸ਼ੇਅਰ ਕਰੋ ਗਰੁੱਪਾਂ ਵਿੱਚ ਆਪਣਾ ਤੀਆਂ ਦੇ ਤਿਹਾੜੀ ਦੀ ਗੱਲ ਕਰਦੇ ਅੱਜ ਤੇ ਆਪਣਾ ਆਪਣਾ ਵਿਚਾਰ ਵੀ ਦੋ ਵੀਰ ਕਹਿੰਦੇ ਜਦੋਂ ਮੁਗਲਾਂ ਦਾ ਦੌਰ ਸੀ ਨਾ ਪੂਰਾ ਚਰਮ ਸੀਮਾ ਤੇ ਵੀ ਮੁਗਲਾਂ ਦਾ ਜਿਹੜਾ ਹੌਸਿਗਾ ਤਸ਼ੱਦਰ ਭਰੇ ਦਿਨ ਸੀ ਕਿਹੜੇ ਮੁਗਲਾਂ ਦੇ ਕਹਿੰਦੇ ਮੁਗਲ ਲੋਕ ਕੀ ਕਰਦੇ ਸੀਗੇ ਮੁਗਲ ਤੀਆਂ ਪਹਿਣਾ ਨੂੰ ਜਿਹੜੀ ਕਹਿੰਦੇ 50 ਸਾਲ ਤੱਕ ਦੀ ਬੀਬੀ ਸੀ ਨਾ ਉਹਨਾਂ ਨੂੰ ਇੱਕ ਜਗ੍ਹਾ ਤੇ ਇਕੱਠੀਆਂ ਕਰਦੇ ਸੀ ਇੱਕ ਜਗ੍ਹਾ ਤੇ ਇਕੱਠੀਆਂ ਕਰਕੇ ਤੇ ਉਹਨਾਂ ਬੀਬੀਆਂ ਨੂੰ ਨਚਾਇਆ ਜਾਂਦਾ ਸੀ ਉਹਨਾਂ ਮੁਗਲਾਂ ਵੱਲੋਂ ਤੇ ਕੋਲੇ ਬੈਠ ਕੇ ਸ਼ਰਾਬਾਂ ਪੀਂਦੇ ਸੀ ਸ਼ਰਾਬਾਂ ਪੀਂਦੇ ਸੀ ਇਕੱਠੇ ਹੋ ਕੇ ਤੇ ਘੇੜਾ ਘੱਟ ਕੇ ਘੇੜਾ ਵੜ ਕੇ ਬੀਬੀਆਂ ਨੂੰ ਵਿੱਚ ਨਚਾਇਆ ਜਾਂਦਾ ਸੀ ਤੇ ਜਿਹੜਾ ਬੜੀ ਦੁੱਖ ਦੀ ਗੱਲ ਆ ਕਿ ਜਿਹੜੀ ਬੀਬੀ ਭੈਣ ਕੁੜੀ ਧੀ ਉਹਨਾਂ ਨੂੰ ਚੰਗੀ ਲੱਗਦੀ ਸੀ ਉਹਨੂੰ ਜ਼ਬਰਦਸਤੀ ਚੁੱਕ ਕੇ ਲੈ ਜਾਂਦੀ ਸੀ ਕੋਈ ਉਹਦਾ ਨਾ ਵਿਆਹ ਕਰਾਉਂਦਾ ਸੀ ਤੇ ਕੋਈ ਉਹਨੂੰ ਅੱਗੇ ਵੇਚ ਦਿੰਦਾ ਸੀ ਉੱਥੇ ਤਖਤਰ ਕਰਕੇ ਕੋਈ ਉਹਨੂੰ ਵੇਚ ਦਿੰਦਾ ਸੀ ਤੇ ਮੈਂ ਹੁਣ ਇਹ ਪੁੱਛਣਾ ਚਾਹੁੰਨਾ ਜਿਹੜੇ ਸਾਡੇ ਭਰਾ ਇਸ ਬਦਨਾਮੀ ਭਰੇ ਦਿਨ ਨੂੰ ਇਹਨੂੰ ਮਨਾਉਂਦੇ ਆ ਇਹਨੂੰ ਖੁਸ਼ੀਆਂ ਨਾਲ ਮਨਾਉਂਦੇ ਆ ਤਿਹਾੜ ਤਰਕੇ ਮਨਾਉਂਦੇ ਆ ਸੰਗਤ ਜੀ ਦੱਸੋ ਵੀ ਕੀ ਹੈ ਤਿਹਾੜ ਸਾਡਾ ਇੱਕ ਪਾਸੇ ਸਾਡੀਆਂ ਭੈਣਾਂ ਤੇ ਸਾਡੀਆਂ ਬੱਚਿਆਂ ਤੋਂ ਉਸ ਟਾਈਮ ਤਸ਼ੱਦਦ ਹੋ ਰਿਆ ਸੀਗਾ ਉਹਨਾਂ ਦੇ ਨਾਲ ਐਡਾ ਅਤਿਆਚਾਰ ਹੋ ਰਿਆ ਸੀਗਾ ਤੇ ਅੱਜ ਸਾਡੇ ਕੁਝ ਲੋਕ ਆ ਇਹਨੂੰ ਢੋਲ ਵਜਾ ਕੇ ਮਤਲਬ ਬੜਾ ਮਤਲਬ ਉਤਸ਼ਾਹ ਆ ਬਣਾਉਂਦੇ ਆ ਜਿੱਦਾਂ ਉਸ ਟਾਈਮ ਅਸੀਂ ਕੋਈ ਬਹੁਤ ਵੱਡਾ ਅਸੀਂ ਕੋਈ ਜੰਗ ਜਿੱਤੀ ਹੁੰਦੀ ਆ ਭਾਈ ਉਸ ਟਾਈਮ ਸਾਡੀਆਂ ਬੀਬੀਆਂ ਨੇ ਤਸ਼ੱਦਦ ਚ ਲਿਆ ਸੀ ਉਸ ਟਾਈਮ ਸਾਡੀਆਂ ਬੀਬੀਆਂ ਨੂੰ ਉਹ ਤੇ ਮੁਗਲਾ ਨੇ ਨਚਾਇਆ ਸੀ ਤੇ ਸਾਡੀਆਂ ਬੀਬੀਆਂ ਤੇ ਅਤਿਆਚਾਰ ਕੀਤੇ ਸੀ ਜਿਹੜੀ ਚੰਗੀ ਲੱਗਦੀ ਚੁੱਕ ਕੇ ਲੈ ਜਾਂਦੇ ਸੀ ਤੇ ਭਾਈ ਇਸ ਤਿਹਾਰ ਨਾਲ ਸਾਡਾ ਕੁਝ ਲੈਣਾ ਦੇਣਾ ਨਹੀਂ ਜਿਹਦਾ ਹੈ ਲੈਣਾ ਦੇਣਾ ਉਹ ਮਨਾਵੇ ਜਿਹਦਾ ਹੈ ਲੈਣਾ ਦੇਣਾ ਉਹ ਮਨਾਵੇ ਸਾਡੀ ਧੰਨਵਾਦ ਦਲਬੀਰ ਸਿੰਘ ਜੀ ਦਲਬੀਰ ਸਿੰਘ ਜੀ ਵੀਰ ਨੂੰ ਆਪਣੇ ਆਪਣੇ ਤੁਹਾਨੂੰ ਪਮਫਲੈਟ ਸ਼ੇਅਰ ਕਰਿਓ ਤਾਂ ਜੋ ਸਾਡੇ ਵੀਰਾਂ ਵੀਰਾਂ ਤੱਕ ਭੈਣਾਂ ਤੱਕ ਜਾ ਸਕੇ ਕਿਉਂਕਿ ਅਸੀਂ ਉਸ ਕੰਗੀਆਂ ਵਾਲੇ ਪਾਦਸ਼ਾਹ ਦੇ ਚੌਂਕੀਦਾਰ ਲਾਏ ਹੋਏ ਆ ਅਸੀਂ ਜਦੋਂ ਵੀ ਕੋਈ ਇਹੋ ਜੀ ਗੱਲ ਆਊਗੀ ਜਿੱਥੇ ਸਾਨੂੰ ਲੱਗਾ ਕਿ ਸਾਡੇ ਇਤਿਹਾਸ ਦੇ ਵਿੱਚ ਸਾਡੀ ਜਿਹੜੀ ਸਿੱਖੀ ਆ ਉਹਦੇ ਪ੍ਰਤੀ ਕੋਈ ਗਲਤ ਜਾ ਰਹੀ ਹੈ ਕਿਸੇ ਹੋਰ ਪਾਸੇ ਜਾ ਰਹੀ ਹੈ ਤੇ ਅਸੀਂ ਉੱਥੇ ਹੋਕਾ ਦੇਣਾ ਹੈ ਉਹਦਾ ਸਾਡੀ ਕੌਮ ਨੂੰ ਜਗਾਉਣ ਦੇ ਲਈ ਅਸੀਂ ਹੋਕਾ ਦੇਣਾ ਹੈ ਜੇ ਕੋਈ ਜਾਗ ਜੂਗਾ ਤਾਂ ਵੀ ਚੰਗਾ ਨਹੀਂ ਜਾਗੂਗਾ ਤਾਂ ਉਹਦੀ ਕਿਸਮਤ ਤੇ ਭਾਈ ਇਸ ਚੀਜ਼ ਦਾ ਵਿਰੋਧ ਕਰਿਆ ਕਰੋ ਜਿਹੜੇ ਗੁਰੂ ਗੋਬਿੰਦ ਸਿੰਘ ਸੱਚੇ ਬਾਦਸ਼ਾਹ ਨੂੰ ਪਿਆਰ ਕਰਨ ਵਾਲੇ ਆ ਕਰਨਗੀਆਂ ਵਾਲੇ ਬਾਦਸ਼ਾਹ ਨੂੰ ਇਸ ਚੀਜ਼ ਦਾ ਵਿਰੋਧ ਕਰਿਆ ਕਰੋ ਇਸ ਤੀਆਂ ਦੇ ਤਿਹਾਰ ਦਾ ਅੱਜ ਮੈਂ ਇਹ ਵੀਡੀਓ ਕਿਉਂ ਬਣਾਉਣ ਲੱਗਾ ਅੱਜ ਕੱਲ ਆਪਣੇ ਘਰੇ ਕਿਸੇ ਬੀਬੀ ਨੇ ਆਵਾਜ਼ ਦਿੱਤੀ ਕਿ ਤੀਆਂ ਲਗੜੀਆਂ ਹੈਗੀ ਤਾਂ ਤੁਸੀਂ ਆਇਓ ਤਾਂ ਆਪਣੇ ਤਾਂ ਚਲੋ ਗੁਰੂ ਸਾਹਿਬ ਦੀ ਕਿਰਪਾ ਹੈ ਬੱਚੇ ਅਮਰਧਾਰੀ ਆ ਤੇ ਬੱਚਿਆਂ ਨੂੰ ਪਤਾ ਉਹਨਾਂ ਨੇ ਨਹੀਂ ਜਾਣਾ ਪਰ ਦੇਖੋ ਹੁਣ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸਣਾ ਕਿਨੇ ਆ ਆਪਾਂ ਦੱਸਦਾ ਨਾ ਜਿਹੜੇ ਵੀ ਨੂੰ ਪਤਾ ਹੈ ਇਤਿਹਾਸ ਦਾ ਉਹ ਵੀਰ ਆਪਣੀ ਜ਼ਿੰਮੇਵਾਰੀ ਨਾਲ ਅੱਜ ਇਹ ਵਾਅਦਾ ਕਰੋ ਕਿ ਤੁਸੀਂ ਕਾਂਗੀਆਂ ਵਾਲੇ ਦੇ ਪੁੱਤਾਂ ਨਾ ਜੇ ਅੱਜ ਇਹ ਵਾਅਦਾ ਕਰੋ ਕਿ ਜਿਹਨੂੰ ਵੀ ਪਤਾ ਏ ਕਿ ਤੀਆਂ ਦਾ ਤਿਹਾਰ ਸਾਡੇ ਲਈ ਕਿਦਾਂ ਕੋ ਪਹਿਣਾ ਏ ਵੀ ਇਹ ਕੋ ਤਿਹਾਰ ਨਹੀਂ ਸੀਗਾ ਤੇ ਇਹ ਆਪਣੀਆਂ ਬੀਬੀਆਂ ਨੂੰ ਬੱਚਿਆਂ ਨੂੰ ਦੱਸਿਆ ਕਰੋ ਆਪਣੀ ਆਪਣੀ ਜ਼ਿੰਮੇਵਾਰੀ ਦੱਸਿਆ ਕਰੋ ਕਿ ਭਾਈ ਇਹ ਦਾ ਇਸ ਦਾ ਇਹ ਚੀਜ਼ ਦਾ ਸਾਡੇ ਤਿਹਾੜ ਨਹੀਂ ਕੋਈ ਇਹ ਸਾਡਾ ਇਹ ਸਾਡੀ ਬਦਕਿਸਮਤੀ ਸੀ ਇਹ ਜਲਾਲਤ ਪ੍ਰੈਜਿਡੈਂਸੀ ਉਸ ਟਾਈਮ ਦੀ ਇਸ ਨੂੰ ਤਿਹਾੜ ਕਰਕੇ ਨਾ ਜਾਇਆ ਕਰੋ ਬੇਨਤੀਆਂ ਪ੍ਰਵਾਨ ਕਰਿਓ ਤੇ ਵੀਡੀਓ ਨੂੰ ਆਪਣੇ ਆਪਣੇ ਤਰੀਕੇ ਨਾਲ ਸ਼ੇਅਰ ਕਰਕੇ ਬੀਬੀਆਂ ਭੈਣਾਂ ਨੂੰ ਜਰੂਰ ਦੱਸੋ ਜਿਹੜਾ ਵੀ ਵੀਡੀਓ ਸੁਣੂਗਾ ਦੱਸਦੀ ਵਿੰਟੀ ਨੂੰ ਪ੍ਰਵਾਨ ਕਰਿਓ ਕਿ ਉਹ ਬੀਬੀਆਂ ਤੱਕ ਵੀਡੀਓ ਲਾਜ਼ਮੀ ਪਹੁੰਚਾਵੋ ਤੁਹਾਨੂੰ ਦੱਸੋ ਕਿ ਭਾਈ ਇਹ ਵੀਡੀਓ ਇਤਿਹਾਰ ਨਾਲ ਸਾਡਾ ਸਿੱਖਾਂ ਦਾ ਕੁਝ ਵੀ ਲੈਣਾ ਦੇਣਾ ਨਹੀਂ ਹੈਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ